ਉਹ ਜੱਸੇ ਬਾਈ।
ਉਹ ਹਾਂ।
ਉਹ ਰੋਕੀ ਯਾਰ, ਰੋਕੀ।
ਉਹ ਹੁਣ ਕੀ ਹੋ ਗਿਆ?
ਉਹ ਯਾਰ ਪਿਸ਼ਾਬ ਬਹੁਤ ਤੇਜ਼ ਆਉਂਦਾ ਬਾਈ ਯਾਰ, ਵੀਰ ਵਾਲੇ ਕੇ ਰੋਕ ਲਾ।
ਉਹ ਯਾਰ ਤੇਰਾ ਪਤਾ ਹੀ ਨਹੀਂ ਲੱਗਦਾ।
ਉਹ ਯਾਰ ਵਿੱਚ ਨਿਕਲ ਜੂ ਵੀਰੇ।
ਉਹ ਖੜ ਜਾ, ਖਾਲੀ ਜਗ੍ਹਾ ਦੇਖ ਕੇ ਰੋਕਦਾ ਮੈਂ, ਖੜ ਜਾ। ਉਹ ਆ ਜਾ ਹੁਣ, ਇੰਨਾ ਦਾ ਪਾਣੀ ਤੇਰੇ ਅੰਦਰ ਵੀ ਹੈ ਨਹੀਂ ਜਿੰਨਾ ਕੱਢੀ ਜਾਨਾ।
ਰੁਕ ਜਾ ਜੱਸੇ।
ਹੂੰ।
ਉਹ ਮੋਟਰ ਤੇ ਚੱਲਦੇ ਆ, ਨਾਲੇ ਉੱਥੇ ਹੱਥ ਧੋ ਲੂੰਗਾ ਮੈਂ, ਨਾਲੇ ਨਾਲੇ ਸਿਗਰਟ ਪੀ ਲਾਂਗੇ।
ਚੱਲ।
ਚੱਲ।
ਉਹ ਬਾਹਲਾ ਟਾਈਮ ਲਾਉਣਾ ਯਾਰ ਤੂੰ, ਇੰਨਾ ਪਾਣੀ ਹੈਗਾ ਤੇਰੇ ਅੰਦਰ?
ਚੱਲ ਬਾਈ ਚੱਲ।
ਚੱਲ। ਕਿਹੜੀ ਉਹ ਮੋਟਰ ਤੇ ਚੱਲੀ?
ਹਾਂ, ਉਹ ਮੋਟਰ ਤੇ।
ਚੱਲ।
ਪਤੰਦਰਾ, ਪਹਿਲਾਂ ਸਟਿੱਪਣੀ ਥੱਲੇ ਲਾ ਆਪਦੀ ਕੱਢ ਲਾਈਏ ਯਾਰ ਬਾਈ, ਤੋੜ ਜੀ ਲੱਗੀ ਪਈ, ਜਲਦੀ ਕਰ ਯਾਰ।
ਉਹ ਯਾਰ ਤੂੰ ਯਾਰ ਉਹਦਾ ਰੱਜੇ ਹੀ ਨਹੀਂ ਤੂੰ।
ਕੱਢ ਪਾਇਆ ਤਾਂ ਇੱਧਰ ਵੜ ਗਿਆ। ਇਹਦਾ ਡੱਬੀ ਦੇ।
ਆ ਹੈਗੀ ਆ, ਹੈਗੀ ਆ। ਆ ਸਰੀਰ ਜਿਹਾ ਬਾਹਲਾ ਕਰ। ਹੁਣ ਮੈਨੂੰ ਵੀ ਲਵਾ ਦੀ।
ਲੱਗ ਤਾਂ ਜਾਣ ਦੇ, ਪਹਿਲਾਂ ਹੀ ਤੈਨੂੰ ਲਵਾ ਦੀ।
ਯਾਰ ਬਕ ਬਕ ਹੀ ਕਰਦਾ ਰਹਿੰਦਾ।
ਹੂੰ
ਮੈਂ ਲਾਉਣਾ ਨਿੱਕੇ ਹੱਥਾਂ ਦੇ ਕਿੱਥੇ ਲੱਗਦੀ ਆ, ਲੱਗ ਗਈ ਯਾਰ।
ਹੂੰ।
ਓ ਚਾਚਾ, ਆ ਇਹਨੂੰ ਦੇਖੀ ਜਾਏਗਾ ਕਿ ਸੱਦੇਗਾ ਵੀ ਤੂੜੀ ਬਣਾਉਣ ਵਾਲੇ ਨੂੰ?
ਹਾਂ ਭਤੀਜਾ। ਭਤੀਜ ਮੈਂ ਕਿਹਾ ਵਾ ਕਈਆਂ ਨੂੰ, ਕੋਈ ਨਾ ਕੋਈ ਬਹਾਨਾ ਮਾਰ ਦਿੰਦਾ, ਕੋਈ ਨਾ ਕੋਈ ਵਿਚਾਰਾ ਹੋਰ ਲੈ ਜਾਂਦਾ ਥੋੜੇ ਵਾਲਾ।
ਹਾਂ। ਹੂੰ।
ਤੈਨੂੰ ਪਤਾ ਆਪਣੇ ਮਰੱਬਾ ਵਾ ਜ਼ਮੀਨ ਦਾ ਤਕੜਾ ਵਾ, ਬ- ਬੰਦੇ ਹਮ ਵੀ ਨਹੀਂ ਵਰਦੇ, ਉਹਨਾਂ ਨੂੰ ਪਤਾ ਵੀ ਨਹੀਂ ਚਾਰ ਪੰਜ ਦਿਨ ਲੱਗ ਜਾਣੇ ਆ ਤੂੜੀ ਬਣਾਉਣ ਨੂੰ, ਠੀਕ ਆ ਨਾ।
ਹੂੰ। ਹਾਂ।
ਉਹ ਹਰੇਕ ਹੀ ਕਹਿ ਦਿੰਦਾ ਬਈ ਚੱਲ ਨੰਬਰਦਾਰਾ ਤੇਰਾ ਤਾਂ ਟਾਈਮ ਹਜੇ ਹੈਗਾ ਵਾ, ਤੇਰੇ ਇਕੱਠੀ ਬਣਾਵਾਂਗੇ, ਠੀਕ ਆ।
ਹੂੰ।
ਹੁਣ ਬੰਦਾ ਹਮ ਵੀ ਭਰੇ ਤਾਂ ਹੀ ਆ, ਆਪਾਂ ਕਿਹੜਾ ਕਿਸੇ ਨੂੰ ਚੱਕ ਕੇ ਲੈ ਆਵਾਂਗੇ, ਠੀਕ ਆ ਨਾ।
ਹਾਂ ਹਾਂ।
ਤੂੜੀ ਤਾਂ ਹੁਣ ਬਣਾਏ ਤੇ ਖੜਾ ਛੁੱਟੂ, ਪਰ ਮੈਨੂੰ ਵੀ ਦਿਖਦਾ ਵੀ ਲੋਕਾਂ ਨੇ ਤੂੜੀ ਬਣਾਈ ਜਾਂਦੇ ਆ। ਚੱਲ ਪੁੱਤ ਕੋਈ ਨਾ, ਉਹਨਾਂ ਦੀ ਥੋੜੀ ਆ, ਠੀਕ ਆ ਨਾ, ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ, ਆਪਣੇ ਆਈ ਜੂਗਾ, ਅੱਜ ਨਹੀਂ ਆਊ ਇੱਕ ਦਿਨ ਬਾਅਦ ਲੇਟ ਆ ਜੂਗਾ।
ਹਾਂ, ਕੱਲ ਤੱਕ ਆਜੂ?
ਹਾਂ ਆ ਜੂਗਾ, ਕਹਿੰਦਾ ਵਾ ਛੇ ਸੱਤ ਨੇ ਬੰਦੇ, ਉਹਨਾਂ ਚੋਂ ਕੋਈ ਵੀ ਰੀਪਰ ਲਾ ਸਕਦਾ ਵਾ, ਜਿਹੜਾ ਆ ਗਿਆ ਆਪਾਂ ਉਹੀ ਲਾ ਦੇਣਾ ਪਹਿਲਾਂ।
ਠੀਕ ਆ। ਠੀਕ ਆ। ਉਹ ਚਾਚਾ, ਆਪਣੀ ਮੋਟਰ ਤੇ ਬੰਦੇ ਕਿਹੜੇ ਬੈਠੇ ਆ?
ਤੇ ਜਲਦੀ ਕਰ, ਮੈਂ ਥੱਲੇ ਛਿੱਟੀ ਜਾਂਦਾ, ਫੜਾ ਦੇ।
ਉਹ ਇੱਕ ਹੀ ਰਹਿ ਗਈ ਹੁਣ।
ਕੋਈ ਨਹੀਂ ਯਾਰ।
ਦੇਖ ਲੈਨੇ ਆ, ਕੋਈ ਗੱਲ ਨਹੀਂ, ਚੱਲ ਦੇਖੀਏ, ਆ ਜਾ।
ਆ ਜਾ ਚੱਲੀਏ।
ਲੈ ਵੜ, ਦੂਰ ਭਗਾ ਕੇ ਮਾਰੀ ਕਿਤੇ, ਠੀਕ ਆ, ਨੇੜੇ ਨਾ ਜਿੱਟੀ।
ਉਹ ਕੀ ਕਰਦੇ ਓਏ?
ਤੂੰ ਖੜ ਚਾਚਾ, ਮੈਂ ਡਾਂਗ ਲੈ ਕੇ ਆਉਣਾ।
ਆ ਕੀ ਕਰਦੇ ਆ? ਕੀ ਲਗਾਉਂਦੇ ਹੋ?
ਕੁਛ ਨਹੀਂ।
ਆ ਦਿਖਾ।
ਕੁਛ ਨਹੀਂ।
ਤੇਰੇ ਆ ਆ ਕੀ ਆ?
ਕੁਛ ਨਹੀਂ।
ਉਹਦਾ ਸਿੱਖਾ ਹੀ ਡੱਬੀ ਵੀ ਚੱਕੀ ਫਿਰਦਾ, ਸਰਕੜਾ ਵੀ ਮੇਰਾ ਮਤਲਬ ਹੈ ਨਾ। ਜੇ ਮੇਰੇ ਇੰਨੇ ਨਾੜ ਨੂੰ ਅੱਗ ਲੱਗ ਜਾਂਦੀ, ਕੌਣ ਜ਼ਿੰਮੇਵਾਰ ਆ? ਤੁਹਾਨੂੰ ਕੋਈ ਜਾਣਕਾਰੀ ਹੈਗੀ ਆ ਮੋਗੇ ਕਿੱਡੀ ਵੱਡੀ ਅੱਗ ਲੱਗ ਗਈ, ਕਿੰਨਾ ਨੁਕਸਾਨ ਹੋ ਗਿਆ ਜ਼ਮੀਨ ਦਾ? ਓਏ ਤੁਸੀਂ ਨੌਜਵਾਨ ਮੁੰਡੇ ਹੋ, ਕਿਹੜੇ ਨਸ਼ਿਆਂ 'ਚ ਪਏ ਹੋਏ ਹੋ? ਉਹ ਤੁਹਾਡੇ ਮਾਪਿਆਂ ਨੇ ਤੁਹਾਡੇ ਤੇ ਕਿੰਨੀਆਂ ਉਮੀਦਾਂ ਰੱਖੀਆਂ ਹੋਈਆਂ, ਤੁਸੀਂ ਕਿਹੜੇ ਰਾਹ ਫੜੇ ਹੋਏ ਆ? ਜੇ ਤੁਸੀਂ ਮੈਨੂੰ ਇੱਥੇ ਹੁਣ ਦੇਖ ਕੇ ਨਾ ਮੁੜ ਕੇ, ਲੱਤਾਂ ਤੋੜ ਦੂੰ। ਚਲੋ ਭੱਜੋ।
ਸੋ ਸਤਿ ਸ਼੍ਰੀ ਅਕਾਲ ਜੀ। ਅਹ ਕਿਸਾਨ ਦਿਨ ਰਾਤ ਮਿਹਨਤ ਕਰਦਾ ਵਾ, ਆਪਣੇ ਛੇ ਮਹੀਨੇ ਦੀ ਫਸਲ ਨੂੰ ਪੁੱਤਾਂ ਵਾਂਗ ਪਾਲਦਾ ਵਾ, ਦਾਣਾ ਪੱਕਾ ਸਾਂਭਦਾ। ਆਪਣੀ ਛੋਟੀ ਜੀ ਗਲਤੀ ਲੱਖਾਂ ਦਾ ਹੀ ਨੁਕਸਾਨ ਕਰ ਦਿੰਦੀ ਆ ਤੇ ਆਪਾਂ ਇਹੋ ਜਿਹੀਆਂ ਗਲਤੀਆਂ ਨਾ ਕਰੀਏ।
ਤੇ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿੱਦਾਂ ਦੀ ਲੱਗੀ।
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਓਕੇ।